ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਾਇਆ ਗਿਆ ਛੇ ਜੂਨ ਉੱਨੀ ਸੌ ਚੁਰਾਸੀ ਵਾਲਾ ਘੱਲੂਘਾਰਾ। ਹੋਇਆ ਕੀ, ਬਿੱਲੀਆਂ ਦੀ ਲੜਾਈ ਵਿਚਾਲੇ ਬਾਂਦਰ ਬੈਠਾ ਸੀ। ਗੱਲਬਾਤ ਖੁੱਲ੍ਹ ਕੇ ਕਰਨੀ ਹੈ, ਜਿਗਰਾ ਰੱਖਿਓ ਸੁਣਨ ਦਾ। ਅੱਛਾ, ਮੇਰੀ ਇੱਕ ਫਿਤਰਤ ਹੁੰਦੀ ਹੈ ਵੀ ਜਿੱਥੇ ਬੰਦਾ ਸਹੀ ਹੋਵੇ ਨਾ, ਉਹਨੂੰ ਹਿੱਕ ਥਾਪੜ ਕੇ ਸਹੀ ਕਹਿਣਾ, ਭਾਵੇਂ ਮੇਰਾ ਦੁਸ਼ਮਣ ਕਿਉਂ ਨਾ ਹੋਵੇ ਨਿੱਜੀ ਤੌਰ ਤੇ। ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਉਹਨਾਂ ਨੇ ਅਰਦਾਸ ਰਾਹੀਂ ਜੋ ਕਹਿਣਾ ਸੀ ਕੌਮ ਪ੍ਰਤੀ ਉਹ ਕਹਿ ਤਾ, ਪਰ ਜਿਹਦੇ ਮਨਸੂਬੇ ਸੀ ਬਾਗੜ ਬਿੱਲੇ ਦੇ, ਹਰਨਾਮ ਸਿੰਘ ਧੁੰਮੇ ਦੇ, ਵੀ ਜਥੇਦਾਰ ਸਾਡੇ ਸਾਹਮਣੇ ਕੁਝ ਬੋਲੇ, ਅਸੀਂ ਜੁੱਤਮ ਜੁੱਤੀ ਹੋਈਏ ਤੇ ਸਾਡੀ ਕੌਮ ਦਾ ਜਲੂਸ ਨਿਕਲੇ, ਮੀਡੀਆ ਰਾਹੀਂ ਪੱਗਾਂ ਲਹਿੰਦੀਆਂ ਦੇਖੀਆਂ ਜਾਣ, ਤੇ ਇਹ ਟਿਕਾ ਕਿਤੇ ਨਾ ਕਿਤੇ ਹੋ ਗਿਆ। ਇਹ ਗੱਲ ਕਹਿਣੀ ਆ, ਬਹੁਤੇ ਲੋਕ ਸਾਡੀ ਕੌਮ ਵਿੱਚ ਉਹ ਨੇ ਜਿਨ੍ਹਾਂ ਦੇ ਆਪਣੇ ਬੋਲਣ ਲਈ ਜ਼ਬਾਨ ਗਿੱਠ ਦੀ ਲੱਗੀ ਹੁੰਦੀ ਹੈ। ਜਦੋਂ ਕਿਸੇ ਨੇ ਬੋਲਣਾ ਹੁੰਦਾ ਉਦੋਂ ਇਹ ਕੰਨ ਬੰਦ ਕਰ ਲੈਂਦੇ ਆ। ਮਤਲਬ ਆਪ ਜੋ ਮਰਜ਼ੀ ਬੋਲਣ ਤੇ ਜੇ ਦੂਜਾ ਸੱਚ ਬੋਲੇ ਤਾਂ ਉਹਨੂੰ ਵੀ ਬਰਦਾਸ਼ਤ ਨਹੀਂ ਕਰਨਾ। ਹੁਣ ਕੀ ਹੋਇਆ, ਪਹਿਲਾਂ ਤਾਂ ਦਲ ਖਾਲਸਾ ਵਾਲੇ ਉਹ ਮੰਡ ਮੁੰਡ ਜਿਹੜਾ ਮੁੰਡਾ ਉਹ ਬੋਲਿਆ, ਕਹਿੰਦਾ ਜੀ ਇਹ ਕਸੂਰਵਾਰ ਬਾਗੜ ਬਿੱਲੇ ਦਾ। ਖੈਰ ਉਹਨੇ ਨਹੀਂ ਕਿਹਾ ਬਾਗੜ ਬਿੱਲੇ, ਤਾਂ ਮੈਂ ਕਹਿੰਦਾ, ਉਹਨੇ ਕਿਹਾ ਬਾਬਾ ਹਰਨਾਮ ਸਿੰਘ ਧੁੰਮਾ ਦਾ ਜਿਹੜਾ ਇਹ ਫੈਸਲਾ ਸੀ ਉਹ ਗਲਤ ਸੀ ਵੀ ਜਥੇਦਾਰ ਨਾ ਬੋਲੇ। ਅਸਾਂ ਚਿੱਠੀਆਂ ਵੇਚਣ ਵਾਲਾ ਸਿਮਰਨਜੀਤ ਮਾਨ ਵੀ ਕਹਿ ਗਿਆ, ਕਹਿੰਦਾ ਧੁੰਮੇ ਦੀ ਗਲਤੀ ਹੈ। ਅੱਛਾ, ਉਹ ਜਿਹੜਾ ਹੈ ਨੀ ਮੂਤਪਾਲ, ਉਹਦਾ ਪਾਪਾ ਦਿਸਿਆ ਨਹੀਂ ਅੱਜ ਕਿਤੇ, ਜਿਹੜਾ ਕਹਿੰਦਾ ਸੀ ਸਾਡਾ ਮੁੰਡਾ ਕੌਮ ਦਾ ਜਰਨੈਲ ਬਣਨਾ ਜੀ, ਉਹ ਪਤਾ ਨਹੀਂ ਕਿੱਥੇ ਸੀ ਅੱਜ। ਅੱਛਾ ਅੱਛਾ ਅੱਛਾ, ਉਹ ਜਿਹੜਾ ਐਮਪੀ ਸਾਹਿਬ ਹੈ, ਚਿੱਟੀ ਦਾੜ੍ਹੀ ਹੋ ਗਈ, ਉਹ ਸਾਹਮਣੇ ਆਇਆ। ਜਦੋਂ ਤੋਂ ਪੁੱਛਿਆ ਗਿਆ ਵੀ ਕੌਮ ਦਾ ਸੰਦੇਸ਼ ਜਥੇਦਾਰ ਨੇ ਪੜ੍ਹਿਆ ਨਹੀਂ, ਉਹ ਜੀ ਥੋੜ੍ਹਾ ਬਹੁਤਾ ਤਾਂ ਹੋ ਜਾਂਦਾ ਹੈ, ਭੁੱਕੀ ਖਾਧੀ ਸੀ ਚੰਗੀ ਤਰ੍ਹਾਂ, ਗੱਲ ਆਉਂਦੀ ਨਹੀਂ ਸੀ, ਤੇ ਦਾੜ੍ਹੀ ਵੱਲ ਵੀ ਦੇਖਦਾ ਸੀ ਵੀ ਕੋਈ ਕਿਤੇ ਸਵਾਲ ਨਾ ਕਰਦੇ, ਉਹ ਵੀ ਖਹਿੜਾ ਛਡਾ ਗਿਆ। ਚਲੋ, ਜਿਹੜਾ ਘੱਲੂਘਾਰਾ ਹੋਇਆ ਸਾਡੀ ਕੌਮ ਨੇ ਮਨਾਇਆ, ਔਰ ਜਿਹੜੇ ਉੱਥੇ ਮਨਾਉਣ ਵਾਲੇ ਘੜਾਮ ਚੌਧਰੀ ਇਕੱਠੇ ਹੋਏ ਸੀ, ਧੁੰਮਾ ਹੋਵੇ, ਬਾਦਲ ਕਾ ਲਾਣਾ ਹੋਵੇ, ਸਿਮਰਨਜੀਤ ਮਾਨ ਹੋਵੇ, ਦਲ ਖਾਲਸਾ ਵਾਲੇ ਹੋਣ, ਟਕਸਾਲੀ ਧੂਤੇ ਹੋਣ, ਇਹਨਾਂ ਦਾ ਮਕਸਦ ਘੱਲੂਘਾਰਾ ਮਨਾਉਣਾ ਸੀ? ਬਿਲਕੁਲ ਨਹੀਂ। ਤੁਸੀਂ ਦੇਖੀਆਂ ਫੋਟੋਆਂ, ਗੋਲਕਾਂ ਦੇ ਉੱਪਰ ਐਦਾਂ ਕੂਹਣੀਆਂ ਲਾਈ ਬੈਠੇ ਸੀ।
ਮਤਲਬ ਵੀ ਹੋਰ ਲੋਕ ਪੈਸਾ ਨਾ ਪਾਉਣ। ਜੈਲਸੀ ਹੁੰਦੀ ਆ ਨਾ ਵੀ ਇਹ ਬਾਦਲਾਂ ਕੋਲੇ ਜਾਂਦਾ ਹੈ, ਅੱਧਾ ਪੈਸਾ ਸਾਡੇ ਕੋਲੇ ਆਵੇ ਤਾਂ ਠੀਕ ਹੈ। ਇਹਨਾਂ ਹਰਾਮਖੋਰਾਂ ਦਾ ਘੱਲੂਘਾਰੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਕਹਿੰਦਾ। ਪਰ ਜਥੇਦਾਰ ਨੇ ਵਧੀਆ ਭਿਉਂ ਕੇ ਮਾਰੀ ਜੁੱਤੀ ਧੌੜੀ ਦੀ ਬਾਗੜ ਬਿੱਲੇ ਦੇ ਮੂੰਹ ਤੇ। ਅਰਦਾਸ ਵਿੱਚ ਹੀ ਕਹਿਤਾ ਕਿ ਸੱਚੇ ਪਾਤਸ਼ਾਹ ਜੀਓ, ਕੌਮ ਨੂੰ ਇਕਜੁੱਟ ਹੋਣ ਵਾਸਤੇ ਬਲ ਬਖਸ਼ੋ। ਨਾਲ ਸ਼ਬਦ ਪੜ੍ਹਤਾ, ਗੁਰਮੁਖ ਬੈਸੋ ਸਫਾ ਵਸਾਏ। ਸ਼ੁਰੂ ਕਿੱਥੋਂ ਹੁੰਦਾ? ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਸਾਏ। ਬਹੁਤ ਕੁਛ ਕਹਿਤਾ ਅਰਦਾਸ ਵਿੱਚ ਹੀ, ਜਿਹੜਾ ਸੰਦੇਸ਼ ਦੇਣਾ ਸੀ ਦੇਤਾ। ਬਾਗੜ ਬਿੱਲਾ ਪਿੱਛੇ ਅੱਖਾਂ ਬੰਦ ਕਰੀ ਖੜਾ ਸੀ ਵੀ ਮੈਂ ਹੁਣ ਕੀ ਬੋਲਾਂ, ਕਿਉਂਕਿ ਜੇ ਅਰਦਾਸ ਵਿੱਚ ਬੋਲਦਾ ਫਿਰ ਜੁੱਤੀਆਂ ਵਾਲੇ ਹੋਰ ਹੀ ਬਥੇਰੇ ਹੁੰਦੇ ਨੇ ਉੱਥੇ। ਇਹ ਵੀ ਪਤਾ ਹੁੰਦਾ ਇਹਨਾਂ ਨੂੰ ਵੀ ਅਰਦਾਸ ਹੁੰਦੀ, ਅਸੀਂ ਹੁਣ ਕੁਛ ਬੋਲ ਨਹੀਂ ਸਕਦੇ। ਪਰ ਜਿਵੇਂ ਕਹਿੰਦੇ ਹੁੰਦੇ ਨਾ, ਮੈਨੂੰ ਹੁਣ ਚੇਤੇ ਵੀ ਨਹੀਂ, ਸ਼ਾਇਦ ਕੁਝ ਹੋਰ ਨਾ ਬੋਲ ਜਾਂ, ਬੁੜੀਆਂ ਕਹਿੰਦੇ ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਉਹ ਗੱਲ ਹੋਈ ਬਾਗੜ ਬਿੱਲੇ ਨਾਲ। ਜ਼ੋਰ ਬੜਾ ਲੱਗਿਆ ਸੀ ਵੀ ਕਿਵੇਂ ਨਾ ਕਿਵੇਂ ਜੁੱਤਮ ਜੁੱਤੀ ਹੋਈ ਏ ਉੱਥੇ, ਪੱਗਾਂ ਲਹਿਣ। ਅੱਛਾ, ਇਹ ਨਾ ਜਦੋਂ ਆਪ ਬੈਠਾ ਸੀ, ਇਹਦੇ ਆਲੇ ਦੁਆਲੇ ਕਿਰਪਾਨਾਂ ਵਾਲੇ ਬੈਠੇ ਸੀ, ਬੰਦੂਖੜੀਆਂ ਵਾਲੇ ਬੈਠੇ ਸੀ, ਵੀ ਪਤਾ ਨਹੀਂ ਕੋਈ ਮੇਰੇ ਆ ਕੇ ਮਾਰੇ ਸਿਰ 'ਚ, ਕੋਈ ਪਤਾ ਕੋਈ ਨਹੀਂ। ਇੱਕ ਨਿਹੰਗ ਸਿੰਘ ਪੈ ਗਿਆ ਸੀ ਕਿਰਚ ਲੈ ਕੇ, ਉਹ ਵੀ ਥੋੜਾ ਜਲੂਸ ਤਾਂ ਨਿਕਲਿਆ ਪਰ ਬਚਾਅ ਹੋ ਗਿਆ ਫਿਰ ਵੀ। ਤੇ ਅੱਛਾ, ਹੁਣ ਜਿਹੜੇ ਧਾਮੀ ਸਾਹਿਬ ਸੀ, ਉਹਨਾਂ ਨੇ ਫਿਰ ਜਿਹੜੇ ਪਰਿਵਾਰ ਗਏ ਸੀ ਉਹਨਾਂ ਨੂੰ ਸਰੋਪੇ ਵਗੈਰਾ ਦੇ ਤੇ ਧੰਨਵਾਦ ਕਰਤਾ, ਭਿੰਡਰਾਂ ਵਾਲੇ ਅੱਤਵਾਦੀ ਦਾ ਜ਼ਿਕਰ ਕਰਤਾ ਮਾੜਾ ਮੋਟਾ ਵਿੱਚ। ਉਹ ਜਾਣੀ ਕਿ ਮੱਖੀ ਤੇ ਮੱਖੀ ਮਾਰੀ ਜਾਂਦੇ ਨੇ ਹਰ ਸਾਲ। ਜਿਹੜਾ ਪਿੱਠ ਸਿਆਪਾ ਇਹਨਾਂ ਨੇ ਕਰਨਾ ਹੁੰਦਾ ਹੈ, ਅੱਖਾਂ ਨੂੰ ਥੁੱਕ ਲਾ ਕੇ ਨਕਲੀ ਰੋਣਾ ਹੁੰਦਾ ਹੈ, ਹਾਏ ਸਾਨੂੰ ਚੁਰਾਸੀ ਨਹੀਂ ਭੁੱਲਦੀ। ਅੱਛਾ, ਹੁਣ ਜਿਹੜੀ ਗੱਲ ਕਹਿਣੀ ਆ ਨਾ, ਉਹ ਟਿਕਾ ਕੇ ਕਹਿਣੀ ਆ, ਸੁਣਿਓ ਧਿਆਨ ਦੇ ਨਾਲ। ਇਹ ਚੁਰਾਸੀ ਚੁਰਾਸੀ ਕਰਦਿਆਂ ਨੇ ਨਾ ਜਿਹੜਾ ਅਸਲ ਇਤਿਹਾਸ ਸੀ ਸਾਡੇ ਗੁਰੂ ਸਾਹਿਬਾਨ ਦਾ, ਉਹਦਾ ਮਲੀਆ ਮੇਟ ਕਰਤਾ। ਇਹ ਜੂਨ ਚੁਰਾਸੀ ਦਾ ਸਿੱਖ ਕੌਮ ਦੇ ਨਾਲ ਕੋਈ ਸੰਬੰਧ ਨਹੀਂ, ਭਿੰਡਰਾਂ ਵਾਲੇ ਦੀ ਇਹ ਕਰਤੂਤ ਸੀ। ਇਹ ਕਹਿ ਲਈਏ ਭਿੰਡਰਾਂ ਵਾਲੇ ਨੇ ਆਪਣੇ ਪੁੱਤ ਬਚਾਏ, ਲੋਕਾਂ ਦੇ ਉੱਥੇ ਮਰਵਾਏ, ਜਿਹੜਾ ਘੱਲੂਘਾਰਾ ਮਨਾਇਆ ਜਾਂਦਾ। ਤੇ ਇਦੋਂ ਵੱਧ ਕੀ ਕਹੀਏ, ਕੁਛ ਕਹਿਣ ਦੀ ਲੋੜ ਹੀ ਨਹੀਂ। ਜਿਹੜੇ ਸਮਝਦਾਰ ਹੁੰਦੇ ਨੇ ਉਹਨਾਂ ਲਈ ਇਸ਼ਾਰਾ ਹੀ ਕੀ ਕਹਿੰਦੇ ਹੁੰਦੇ ਆ, ਕਾਫੀ ਹੈ, ਉਹ ਸਮਝ ਜਾਣਗੇ। ਪਰ ਜਿਹੜੀਆਂ ਵਿਉਂਤਾਂ ਤਾਣੇ ਬਾਣੇ ਬੁਣੇ ਸੀ ਵੀ ਇੱਕ ਦੂਜੇ ਦੇ ਜੁੱਤੀਆਂ ਲਾਹ ਕੇ ਕਿਵੇਂ ਮਾਰੀਏ, ਜੇ ਕਿਸੇ ਦੇ ਹੱਥ ਵਿੱਚ ਪਾਣੀ ਵਾਲਾ ਗਲਾਸ ਹੈ ਜਾਂ ਪਾਣੀ ਵਾਲੀ ਬੋਤਲ ਹੈ ਵੀ ਉਹ ਇੱਕ ਦੂਜੇ ਵੱਲ ਕਿਵੇਂ ਚਲਾਈਏ, ਉਹ ਹੋਇਆ ਨਹੀਂ। ਉਹ ਕਿਉਂ ਨਹੀਂ ਹੋਇਆ? ਕਿਉਂਕਿ ਜਥੇਦਾਰ ਨੂੰ ਪਤਾ ਸੀ ਵੀ ਇਹਨਾਂ ਦਾ ਜਾਣਾ ਕੱਖ ਨਹੀਂ, ਬਦਨਾਮੀ ਮੇਰੀ ਹੋਣੀ। ਉਹਨੇ ਪਹਿਲੀ ਅਰਦਾਸ ਵਿੱਚ ਜਿਹੜੇ ਦੋ ਚਾਰ ਸ਼ਬਦ ਕਹਿਣੇ ਸੀ ਕਹਿ ਤੇ, ਪਤਾ ਸੀ ਵੀ ਇੱਥੇ ਕੋਈ ਹੁਣ ਬੋਲ ਨਹੀਂ ਸਕਦਾ। ਜਲੂਸ ਜਿਹੜਾ ਨਿਕਲਣਾ ਸੀ ਉਹ ਤੋਂ ਬਚਾਅ ਹੋ ਗਿਆ। ਤੇ ਹੁਣ ਜਿਹੜਾ ਬਾਗੜ ਬਿੱਲਾ ਹੈ ਧੁੰਮਾ, ਤੇ ਉਹਨੂੰ ਨੀਂਦ ਸ਼ਾਇਦ ਹੀ ਆਵੇ ਅੱਜ, ਕਿਉਂਕਿ ਫੋਨ ਫਾਨ ਕੀਤੇ ਹੋਣੇ ਨੇ ਬਾਹਰੋਂ ਕਤੀੜਾਂ ਨੇ, ਖਾਲਿਸਤਾਨੀਆਂ ਨੇ, I S I ਨੇ ਫੋਨ ਕੀਤਾ ਹੋਣਾ ਵੀ ਇੱਦਾਂ ਕਰਕੇ ਇਹ ਮੇਨ ਸੰਸਥਾ ਹੈਗੀ ਹੈ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਿਰਮੌਰ ਹੈਗਾ, ਉੱਥੇ ਜਲੂਸ ਕੱਢੋ ਮਾੜਾ ਮੋਟਾ। ਉਹ ਨਿਕਲਿਆ ਨਹੀਂ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਕਹਿੰਦੇ ਅਸੀਂ ਘੱਲੂਘਾਰਾ ਮਨਾਉਣ ਵਾਸਤੇ ਜਾਂਦੇ ਹਾਂ ਉੱਥੇ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਚੇਤੇ ਰੱਖਿਆ ਕਰੋ। ਜੇ ਸ਼ਹੀਦੀ ਦਿਹਾੜੇ ਮਨਾਉਣੇ ਨੇ ਨਾ, ਅੱਜ ਮੈਨੂੰ ਕਈਆਂ ਨੇ ਕਮੈਂਟ ਕੀਤੇ, ਫਿਰ ਤਾਂ ਗੁਰੂ ਪਾਤਸ਼ਾਹ ਵੀ ਅੱਤਵਾਦੀ ਸੀ। ਸੁਣ ਲਿਓ ਗੱਲ ਮੇਰੀ, ਹੁਣ ਮੈਂ ਜਿਹੜੀ ਗੱਲ ਕਹਿਣੀ ਹੈ। ਤੁਸੀਂ ਤਾਂ ਕਹਿੰਦੇ ਵੀ ਕਾਂਗਰਸ ਦੋਸ਼ੀ ਹੈ, ਅਕਾਲ ਤਖਤ ਤੇ ਅਟੈਕ ਕੀਤਾ। ਜਿਹੜਾ ਇਹਨਾਂ ਠਾਕਰ ਸਿੰਘ ਗੱਪੀ ਹੈ ਨਾ ਪਟਿਆਲੇ ਵਾਲਾ, ਉਹਦੀ ਵੀਡੀਓ ਪਈ ਹੈ YouTube ਤੇ, ਉਹ ਸੁਣ ਲਿਓ। ਜੇ ਦਮ ਹੈਗਾ ਤਾਂ ਫਿਰ ਉਹਦੀਆਂ ਲੱਤਾਂ ਤੋੜਨੇ ਟਕਸਾਲ ਵਾਲੇ। ਉਹ ਪਤਾ ਕਹਿੰਦਾ ਕਹਿੰਦਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਆਏ, ਭਿੰਡਰਾਂਵਾਲੇ ਨੂੰ ਕਹਿੰਦੇ ਕਿ ਦਰਬਾਰ ਸਾਹਿਬ ਤੇ ਅਟੈਕ ਹੋ ਜਾਣ ਦੇ, ਨਹੀਂ ਸੌ ਸਾਲ ਤੂੰ ਪ੍ਰਚਾਰ ਕਰਦਾ ਰਵੇਂ ਤਾਂ ਵੀ ਟਕਸਾਲ ਦਾ ਓਨਾ ਪ੍ਰਚਾਰ ਨਹੀਂ ਹੋਣਾ ਜਿੰਨਾ ਇੱਕ ਵਾਰੀ ਦਰਬਾਰ ਸਾਹਿਬ ਤੇ ਅਟੈਕ ਹੋ ਕੇ, ਅਕਾਲ ਤਖਤ ਤੇ ਅਟੈਕ ਹੋ ਕੇ ਹੋ ਜਾਊਗਾ। ਮਤਲਬ ਅਕਾਲ ਤਖਤ ਸਾਹਿਬ ਤੇ ਅਟੈਕ ਟਕਸਾਲ ਦੇ ਮੁਤਾਬਕ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਭਿੰਡਰਾਂਵਾਲੇ ਦੀ ਰਾਏ ਦੇ ਨਾਲ ਕਰਵਾਇਆ। ਇਹ ਠਾਕੁਰ ਸਿੰਘ ਗੱਪੀ ਕਹਿ ਰਿਹਾ, ਜਿਹਦੀ ਧੌਣ ਵਿੱਚ ਕਿੱਲਾ ਹੋਵੇ ਉਹ ਮੈਥੋਂ ਵੀਡੀਓ ਲੈ ਲਿਓ ਜਾਂ YouTube ਤੇ ਜਾ ਕੇ ਠਾਕੁਰ ਸਿੰਘ ਗੱਪੀ ਨੂੰ ਸੁਣ ਲਿਓ। ਸਮਝ ਆਈ ਗੱਲ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।